ਦੇਖੋ, ਮੇਰੇ ਵਰਗੇ ਇੱਕ ਨਿਮਾਣੇ ਜਿਹਨੂੰ ਸ਼੍ਰੋਮਣੀ ਅਕਾਲੀ ਦਲ ਨੇ ਲੋਕ ਸਭਾ ਚੋਣਾਂ ਵਿੱਚ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਬਣਾਇਆ, ਮੈਦਾਨੇ ਜੰਗ ਭਖਿਆ ਹੋਇਆ ਹੈ, ਪਰ ਸਾਡੇ ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਜੇ ਕਿਸੇ ਨੇ ਵੀ ਇਲੈਕਸ਼ਨ ਲੜਨੀ ਹੈ ਤੇ ਉਹਨੂੰ ਆਪਣੇ ਨਾਮਜ਼ਦਗੀ ਪੇਪਰ ਜਿਹੜੇ ਆ ਉਹ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ, ਨਿਯਮਾਂ ਦੇ ਮੁਤਾਬਕ ਰਿਟਰਨਿੰਗ ਅਫਸਰ ਕੋਲੇ ਜਮ੍ਹਾਂ ਕਰਾਉਣੇ ਪੈਂਦੇ ਆ। ਅੱਜ ਮੈਂ ਆਪਣੇ ਜਿਹੜੇ ਨਾਮਜ਼ਦਗੀ ਪੇਪਰ ਨੇ ਉਹ ਜਿਹੜੇ ਹੈ ਡਿਪਟੀ ਕਮਿਸ਼ਨਰ ਤਰਨਤਾਰਨ ਔਰ ਰਿਟਰਨਿੰਗ ਆਫੀਸਰ ਲੋਕ ਸਭਾ ਹਲਕਾ ਖਡੂਰ ਸਾਹਿਬ ਕੋਲੇ ਜਮ੍ਹਾਂ ਕਰਵਾ ਦਿੱਤੇ ਨੇ। ਸਤਿਗੁਰਾਂ ਦਾ ਓਟ ਆਸਰਾ ਲੈ ਕੇ ਅਤੇ ਸੰਗਤ ਦਾ ਆਸ਼ੀਰਵਾਦ ਲੈ ਕੇ ਅਤੇ ਆਪਣੇ ਆਪ 'ਤੇ ਭਰੋਸਾ ਆ, ਕਿਉਂਕਿ ਮੈਂ ਤਾਂ ਇੱਕੋ ਗੱਲ ਕਹਿੰਦਾ ਆ ਕਿ ਭਾਈ ਜੇ ਮੇਰੇ 'ਚ ਤੁਸੀਂ ਸਮਰੱਥਾ ਦੇਖਦੇ ਜੇ, ਜੇ ਮੇਰੇ 'ਚ ਤੁਸੀਂ ਕਾਬਲੀਅਤ ਦੇਖਦੇ ਜੇ, ਜੇ ਤੁਸੀਂ ਮੇਰੇ ਬਾਰੇ ਇਹ ਮਹਿਸੂਸ ਕਰਦੇ ਜੇ ਕਿ ਅੱਜ ਮੇਰੇ ਵਰਗੇ ਦੀ ਆਵਾਜ਼ ਜਿਹੜੀ ਹੈ ਉਹ ਪੰਥ ਅਤੇ ਪੰਜਾਬ ਦੇ ਹੱਕਾਂ ਅਤੇ ਹਿੱਤਾਂ ਦੀ ਆਵਾਜ਼ ਬੁਲੰਦ ਕਰਨ ਲਈ ਪਾਰਲੀਮੈਂਟ ਵਿੱਚ ਗੂੰਜਣੀ ਚਾਹੀਦੀ ਹੈ, ਕਿਉਂਕਿ ਬਹੁਤ ਜ਼ਰੂਰੀ ਹੋ ਗਿਆ ਕਿ ਜਿਸ ਤਰ੍ਹਾਂ ਦੀਆਂ ਕੇਂਦਰ ਦੀਆਂ ਸਰਕਾਰਾਂ ਚਾਹੇ ਪਹਿਲੋਂ ਸੀ ਚਾਹੇ ਹੁਣ ਰਹੀ ਹੈ, ਇਹਨਾਂ ਨੇ ਹਮੇਸ਼ਾ ਹੀ ਪੰਥ ਅਤੇ ਪੰਜਾਬ ਦੇ ਨਾਲ ਹਰ ਪੱਖੋਂ ਧੱਕਾ ਕੀਤਾ ਹੈ ਅਤੇ ਧੱਕੇ ਨੂੰ ਰੋਕਣ ਵਾਸਤੇ ਉੱਥੇ ਮਜ਼ਬੂਤੀ ਨਾਲ ਆਵਾਜ਼ ਬੁਲੰਦ ਕਰਨ ਦੀ ਲੋੜ ਹੈ, ਮਜ਼ਬੂਤੀ ਦੇ ਨਾਲ ਆਪਣਾ ਪੱਖ ਰੱਖਣ ਦੀ ਲੋੜ ਹੈ ਔਰ ਉਹਨਾਂ ਦੀ ਜਵਾਬਦੇਹੀ ਬਣਾਉਣ ਦੀ ਲੋੜ ਹੈ ਔਰ ਜਿਹੜੀ ਪੰਜਾਬ ਦੇ ਨਾਲ ਬੇਇਨਸਾਫੀ ਹੋਈ ਹੈ ਉਹਦਾ ਇਨਸਾਫ ਦਿਵਾਉਣ ਦੀ ਲੋੜ ਹੈ।
valtoha ਸਾਹਿਬ, ਅੰਮ੍ਰਿਤਪਾਲ ਵੱਲੋਂ ਵੀ ਜਿਹੜੇ ਨੇ ਕਾਗਜ਼ ਆਪਣੇ ਦਾਖਲ ਕਰਵਾਏ ਗਏ ਨੇ ਔਰ ਇਸ ਦੇ ਨਾਲ kulbir singh zira ਦੀ ਗੱਲ ਕਰ ਲਈਏ ਤਾਂ ਉਹਨਾਂ ਵੱਲੋਂ ਵੀ ਕਾਗਜ਼ ਦਾਖਲ ਕਰਾਏ ਗਏ ਨੇ ਔਰ ਜਿਸ ਦਾ ਜਿਹੜਾ ਦਾਅਵਾ ਕਰਦੇ ਨੇ, ਕੀ ਕਹਿਣਾ ਚਾਹੋਗੇ?
ਨਹੀਂ, ਚਲੋ ਕਾਗਜ਼ ਦਾਖਲ ਕਰਾਉਣਾ ਵੀ ਹਰ ਇੱਕ ਦਾ ਅਧਿਕਾਰ ਹੈ, ਚੋਣ ਲੜਨਾ ਵੀ ਹਰ ਇੱਕ ਦਾ ਅਧਿਕਾਰ ਹੈ, ਦਾਅਵਾ ਕਰਨਾ ਵੀ ਹਰ ਇੱਕ ਦਾ ਅਧਿਕਾਰ ਹੈ। ਮੈਂ ਤਾਂ ਸੰਗਤ ਦੇ ਉੱਤੇ ਛੱਡਦਾ, ਮੇਰੇ ਤਾਂ ਇੱਕੋ ਇੱਕ ਹੈ ਕਿ ਮੈਂ ਲੰਬੇ ਸਮੇਂ ਤੋਂ ਰਾਜਨੀਤੀ ਵਿੱਚ ਹੈ ਅਤੇ ਮੇਰਾ ਖਿਆਲ ਹੈ ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਲੋਕਾਂ ਨੇ ਮੇਰੀ ਕਾਰਗੁਜ਼ਾਰੀ ਦੇਖੀ ਹੈ, ਖਾਸ ਕਰਕੇ ਚਲੋ ਖੇਮਕਰਨ ਜਾਂ ਆਪਾਂ ਕਹਿ ਦਈਏ ਜ਼ਿਲ੍ਹਾ ਤਰਨਤਾਰਨ ਇਹ ਤਾਂ ਮੈਨੂੰ ਨੇੜਿਓਂ ਦੇਖਿਆ ਹੈ, ਪਰ ਭਾਵੇਂ ਇਹਦੇ 'ਚ ਜੀਰਾ ਵੀ ਪੈਂਦਾ ਹੈ, ਸੁਲਤਾਨਪੁਰ ਲੋਧੀ ਵੀ ਪੈਂਦਾ ਹੈ, ਕਪੂਰਥਲਾ ਵੀ ਪੈਂਦਾ ਹੈ ਅਤੇ ਤਰਨਤਾਰਨ ਤੋਂ ਬਾਹਰ ਜਿਹੜਾ ਬਾਬਾ ਬਕਾਲਾ ਅਤੇ ਜੰਡਿਆਲਾ ਵੀ ਪੈਂਦਾ ਹੈ। ਪਰ ਮੈਂ ਜਿੱਥੇ ਵੀ ਜਾਂਦਾ ਉਹ ਇਹੀ ਗੱਲ ਕਰਦੇ ਕਿ ਵਲਟੋਹਾ ਸਾਹਿਬ ਤੁਸੀਂ ਸਾਡੇ ਲਈ ਬੇਗਾਨੇ ਨਹੀਂ, ਤੁਸੀਂ ਭਾਵੇਂ ਸਾਨੂੰ ਨਹੀਂ ਪਛਾਣਦੇ, ਪਰ ਅਸੀਂ ਤੁਹਾਨੂੰ ਤੇ ਤੁਹਾਡੇ ਕੰਮ ਨੂੰ ਬੜੇ ਲੰਬੇ ਸਮੇਂ ਤੋਂ ਜਾਣਦੇ ਹਾਂ। ਅਪਣੱਤ ਮਿਲਦੀ ਹੈ, ਉਤਸ਼ਾਹ ਮਿਲਦਾ ਹੈ, ਜੋਸ਼ ਮਿਲਦਾ ਆ, ਤੇ ਇਸ ਕਰਕੇ ਜਿਹੜਾ ਆ ਕੋਈ ਦਾਅਵਾ ਕੀ ਕਰੀ ਜਾਂਦਾ ਆ। ਮੇਰਾ ਦਾਅਵਾ ਇੱਕੋ ਹੀ ਹੈ ਕਿ ਮੈਂ ਕੇਂਦਰ ਦੀਆਂ ਚੂਲਾਂ ਹਿਲਾ ਕੇ ਰੱਖਦਾ ਔਰ ਮੇਰੀ ਟੱਕਰ ਕਿਸੇ ਨਾਲ ਨਹੀਂ, ਮੇਰੀ ਕੇਂਦਰ ਸਰਕਾਰ ਦੇ ਨਾਲ ਟੱਕਰ ਹੈ। ਇਹੀ ਮੇਰੇ ਸ਼ਬਦ।
ਠੀਕ।